ਜੇਕਰ ਤੁਸੀਂ ਇੱਕ ਸਕੂਟੀ ਖਰੀਦਦੇ ਹੋ ਤਾਂ ਉਸ ਦੀ ਕੀਮਤ ਬਤਾਲੀ ਹਜ਼ਾਰ ਰੁਪਏ ਹੈ। ਜੇਕਰ ਤੁਸੀਂ ਤਿੰਨ ਸਕੂਟੀਆਂ ਖਰੀਦਦੇ ਹੋ ਤਾਂ ਉਸ ਦੀ ਕੀਮਤ ਇੱਕ ਲੱਖ ਸਤਾਰਾਂ ਹਜ਼ਾਰ ਰੁਪਏ ਹੈ।
ਡਿਜੀਟਲ ਮੀਟਰ ਹੈ ਜੀ ਔਰ ਇਹ ਸੱਠ ਕਿਲੋਮੀਟਰ ਚੱਲਦੀ ਹੈ।
ਜੀ।
ਇਹਦੇ ਤਿੰਨ ਗੇਅਰ ਹਨ ਸਕੂਟੀ ਦੇ।
ਠੀਕ ਹੈ।
ਫਸਟ ਗੇਅਰ ਹੈ, ਦੋ ਹੈ, ਫਿਰ ਤੀਜਾ ਗੇਅਰ, ਚੌਥਾ ਗੇਅਰ ਬੈਕ ਗੇਅਰ ਹੈ, ਰਿਵਰਸ ਵੀ ਹੁੰਦੀ ਹੈ ਇਹ।
ਓਕੇ।
ਔਰ ਦੇਖੋ ਕਿੰਨਾ ਸਪੇਸ ਹੈ ਅੱਗੇ।
ਅਗਰ ਤੁਸੀਂ ਲੱਗੀਆਂ ਹੋਈਆਂ ਆਫਰਾਂ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਟਾਂਗੂ ਰੋਡ, ਪੁਰਾਣੀ ਸਬਜ਼ੀ ਮੰਡੀ, Pathankot ਵਿਖੇ।
ਇੱਕ ਤਾਂ ਜੀ ਇਹਦੇ ਡਿਸ਼ ਬ੍ਰੇਕ ਹੈ, ਡਰਮ ਬ੍ਰੇਕ ਨਹੀਂ ਹੈ, ਡਿਸ਼ ਬ੍ਰੇਕ ਹੈ। ਔਰ ਅੱਛੇ ਇਹਦੇ ਜਿਹੜੇ ਸ਼ੋਕਰ ਹੈ ਉਹ ਬਹੁਤ ਅੱਛੇ ਲੱਗੇ ਹੈ। ਟਿਊਬਲੈਸ ਟਾਇਰ ਹੈ, ਹਜ਼ਾਰ ਵਾਟ ਦੀ ਮੋਟਰ ਹੈ।
ਤੁਸੀਂ ਦੇਖ ਰਹੇ ਹੋ public spot news ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਸੋ ਦੋਸਤੋ, ਇਸ ਵਾਰ ਅਸੀਂ Pathankot ਵਾਸੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਲੈ ਕੇ ਆਏ ਹਾਂ। ਤੁਹਾਡੇ ਆਪਣੇ ਸ਼ਹਿਰ Pathankot ਦੇ ਵਿੱਚ ਲੱਗ ਚੁੱਕਿਆ ਹੈ ਇਲੈਕਟ੍ਰੋਨਿਕ ਸਕੂਟੀਆਂ ਦਾ ਭੰਡਾਰ। ਇਹ ਜਿਹੜਾ ਭੰਡਾਰ ਹੈ ਟਾਂਗੂ ਰੋਡ, ਪੁਰਾਣੀ ਸਬਜ਼ੀ ਮੰਡੀ, Pathankot ਵਿਖੇ ਲੱਗਿਆ ਹੋਇਆ ਹੈ। ਤੇ ਆਓ ਅਸੀਂ ਇਲੈਕਟ੍ਰੋਨਿਕ ਸਕੂਟੀ ਦੀ ਜਾਣਕਾਰੀ ਲੈਂਦੇ ਹਾਂ ਓਨਰ ਸਾਹਿਬ ਤੋਂ। Hello sir.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਪਹਿਲਾਂ
ਸਰ, ਇਹ ਜਿਹੜੀ ਇਲੈਕਟ੍ਰੋਨਿਕ ਸਕੂਟੀਆਂ ਦੇ ਵਿੱਚ ਕਿੰਨੀਆਂ ਬੈਟਰੀਜ਼ ਪੈਂਦੀਆਂ ਨੇ?
ਇਹ ਜਿਹੜੇ ਅਹ, ਸਕੂਟੀ ਬੈਟਰੀ ਪੈਂਦੀ ਹੈ, ਪੰਜ ਬੈਟਰੀ ਹੁੰਦੀ ਹੈ, ਪੰਜ ਬੈਟਰੀਆਂ, ਮਤਲਬ ਪੰਜ ਬੈਟਰੀਆਂ ਸਕੂਟੀ ਹੈ ਤੇ ਇੱਕ ਵਾਰੀ ਚਾਰਜ ਕਰਨ ਤੇ ਸੱਠ ਕਿਲੋਮੀਟਰ ਚੱਲਦੀ ਹੈ।
ਸੱਠ ਕਿਲੋਮੀਟਰ ਚੱਲਦੀ ਹੈ।
ਹਾਂਜੀ, ਸੱਠ ਕਿਲੋਮੀਟਰ ਤੇ ਚੱਲਦੀ ਹੈ।
ਤੇ ਬੈਟਰੀਜ਼ ਬਾਰੇ ਕੁਝ ਡਿਟੇਲ 'ਚ ਜਾਣਕਾਰੀ ਦੇ ਸਕਦੇ ਤੁਸੀਂ?
ਹਾਂਜੀ, ਬਿਲਕੁਲ ਦਿਆਂਗਾ ਜੀ। ਪਹਿਲੇ ਨੰਬਰ ਤਾਂ ਮੈਂ ਰੇਟ ਦੱਸਣ ਲੱਗਿਆ ਜੀ, ਜਿਹੜੀ ਮੇਨ ਮੁੱਦਾ ਹੈ, ਸਾਰੇ ਰੇਟ ਪਿੱਛੇ ਹੁੰਦੇ, ਸਿੱਧੀ ਗੱਲ ਹੈ।
ਜੀ।
ਇੱਕ ਤਾਂ ਜੀ ਇਹਦੇ ਡਿਸ਼ ਬ੍ਰੇਕ ਹੈ, ਡਰਮ ਬ੍ਰੇਕ ਨਹੀਂ ਹੈ, ਡਿਸ਼ ਬ੍ਰੇਕ ਹੈ। ਔਰ ਅੱਛੇ ਇਹਦੇ ਜਿਹੜੇ ਸ਼ੋਕਰ ਹੈ ਉਹ ਬਹੁਤ ਅੱਛੇ ਲੱਗੇ ਹੈ। ਟਿਊਬਲੈਸ ਟਾਇਰ ਹੈ, ਹਜ਼ਾਰ ਵਾਟ ਦੀ ਮੋਟਰ ਹੈ, ਹਜ਼ਾਰ ਵਾਟ ਦੀ ਮੋਟਰ ਹੈ ਔਰ ਪੰਜ ਬੈਟਰੀਆਂ ਹਨ। ਜਿਹੜੇ ਬੈਟਰੀਆਂ ਹੈ, ਉਹਦਾ ਜਿਹੜਾ ਅਹ, ਚਾਬੀਆਂ ਹੈ, ਉਹ ਤੁਹਾਨੂੰ ਮੈਂ ਵਿਖਾਉਣ ਲੱਗਿਆ। ਆਓ ਜੀ, ਆਹ ਸਕੂਟੀ ਵੇਖੋ ਜੀ ਇੱਧਰ। ਹਾਂ, ਆਹ ਸਕੂਟੀ ਹੈ, ਦੇਖੋ ਅਹ, ਕਿੱਦਾਂ ਲੱਗਿਆ ਹੈ। ਆਹ ਅਸੈਸਰੀ ਦੇਖੋ ਕਿੰਨੀ ਲੱਗੀ ਹੈ।
ਜੀ।
ਆਹ ਮੀਟਰ ਔਨ ਕੀਤਾ ਜੀ, ਡਿਜੀਟਲ ਮੀਟਰ ਹੈ।
ਜੀ।
ਇਹ ਆਫ ਕੀਤਾ, ਆਹ ਔਨ ਕੀਤਾ, ਡਿਜੀਟਲ ਮੀਟਰ ਹੈ ਜੀ।
ਜੀ।
ਔਰ ਇਹ ਸੱਠ ਕਿਲੋਮੀਟਰ ਚੱਲਦੀ ਹੈ। ਇਹਦੇ ਤਿੰਨ ਗੇਅਰ ਹਨ ਸਕੂਟੀ ਦੇ।
ਠੀਕ ਹੈ।
ਫਸਟ ਗੇਅਰ ਹੈ, ਦੋ ਹੈ, ਫਿਰ ਤੀਜਾ ਗੇਅਰ, ਚੌਥਾ ਗੇਅਰ ਬੈਕ ਗੇਅਰ ਹੈ, ਰਿਵਰਸ ਵੀ ਹੁੰਦੀ ਹੈ ਇਹ।
ਓਕੇ।
ਔਰ ਦੇਖੋ ਕਿੰਨਾ ਸਪੇਸ ਹੈ ਅੱਗੇ।
ਹਾਂਜੀ।
ਫੁੱਲ ਸਪੇਸ ਹੈ ਔਰ ਡਬਲ ਰਿਮੋਟ ਹੈ। ਆਪਾਂ ਇਹਨੂੰ ਕਰਦੇ ਹਾਂ ਰਿਮੋਟ। ਆ ਵੇਖੋ, ਇਹ ਆ ਮੈਂ ਕਰਕੇ ਵਿਖਾਣਾ। ਆਵਾਜ਼ ਆ ਰਹੀ ਹੈ ਜੀ?
ਜੀ।
ਆ ਵੇਖੋ, ਇਹ ਲੋਕ ਲੱਗ ਜਾਂਦਾ scooter ਦਾ, ਲੋਕ ਲੱਗ ਗਿਆ, ਕੋਈ ਨਹੀਂ ਛੇੜ ਸਕਦਾ ਇਹਨੂੰ।
ਜੀ।
ਔਰ ਦੂਜਾ ਵੇਖੋ, ਆਹ ਬੈਟਰੀਆਂ ਹਨ। ਜਿਹੜਾ ਆਹ ਇਹ ਕਹਿੰਦੇ ਚਾਰਜਰ, ਇਹ ਚਾਰਜਰ ਹੈਵੀ ਚਾਰਜਰ ਹੈ, ਜਿਹਨੂੰ ਆਪਾਂ ਕਹਿੰਦੇ ਆ ਮਾਸਟਰ ਚਾਰਜਰ, ਉਹ ਮੈਂ ਨਾਲ ਦੇ ਰਿਹਾ।
ਜੀ।
ਵੀਹ ਪਰਸੈਂਟ, ਚਾਲੀ ਪਰਸੈਂਟ, ਅੱਸੀ ਪਰਸੈਂਟ, ਸੌ ਪਰਸੈਂਟ ਇਹ ਦੱਸਦਾ ਹੈ ਕਿੰਨੀ ਬੈਟਰੀ ਚਾਰਜ ਹੋ ਗਈ, ਕਿੰਨੀ ਰਹਿ ਗਈ। ਪੰਜ ਬੈਟਰੀਆਂ ਦੇਖੋ, ਆਹ ਬੈਟਰੀਆਂ ਪੰਜੇ ਪੈਂਦੀਆਂ ਹਨ। ਬਾਰਾਂ ਵੋਲਟ ਦੀ ਹੈ, ਬਾਰਾਂ ਬਾਈ ਅਠਾਈ ਵਾਟ ਦੀ ਜਿਹੜੀਆਂ ਬੈਟਰੀਆਂ ਹਨ। ਇਹ ਬੈਟਰੀਆਂ ਹੈਵੀ ਨੇ, ਹੈਵੀ ਮਤਲਬ ਸਾਢੇ ਸਾਢੇ ਸੱਤ ਕਿਲੋ ਦੀ ਇੱਕ ਬੈਟਰੀ ਹੈ ਇਹ।
ਕੱਲ੍ਹ ਨੂੰ ਡੇਢ ਸਾਲ ਬਾਅਦ ਖਰਾਬ ਹੁੰਦੀ ਹੈ। ਇਹ ਗਿਆਰਾਂ ਹਜ਼ਾਰ ਦੀਆਂ ਪੰਜੇ ਬੈਟਰੀਆਂ ਹਨ
ਜੀ।
ਆ ਵਿੱਚ ਆ ਸਾਰਾ ਕੁਝ ਹੈਗਾ ਇਹਦਾ। ਆ ਤੁਹਾਨੂੰ ਮੈਂ ਸਾਰਾ ਕੁਝ ਦੱਸਤਾ। ਆ ਮੇਰੇ ਫੋਨ ਨੰਬਰ ਤੇ ਆ ਐਡਰੈਸ ਹੈਗਾ। ਫੋਨ ਨੰਬਰ Pathankot ਢਾਂਗੂ ਰੋਡ, ਹਾਂਜੀ, ਪੁਰਾਣੀ ਸਬਜ਼ੀ ਮੰਡੀ। ਮੈਨੂੰ ਫੋਨ ਕਰ ਲੈਣਾ ਕਿਤੋਂ ਵੀ ਆ ਤੁਸੀਂ ਆਣਾ ਹੋਵੇ। ਮੈਂ ਸਸਤੀਆਂ ਔਰ ਸੁੰਦਰ ਟਿਕਾਊ ਦਿੰਦਾ ਹਾਂ ਸਕੂਟੀ, ਕੋਈ ਵੀ ਲਿਜਾ ਸਕਦਾ ਹੈ। ਅਗਰ ਕੋਈ ਦੁਕਾਨਦਾਰ ਲਿਜਾਣਾ ਚਾਹਵੇ ਤਾਂ ਉਹ ਵੀ ਮੇਰੇ ਨਾਲ ਫੋਨ ਤੇ ਗੱਲ ਕਰ ਸਕਦਾ ਹੈ। ਹਾਂ, ਇੱਕ ਗੱਲ ਜ਼ਰੂਰ ਹੋਰ ਰਹਿ ਗਈ ਮੇਨ, ਅਗਰ ਕਿਸੇ ਨੂੰ ਹੋਰ ਇਸ ਤੋਂ ਵੀ ਘੱਟ ਚਾਹੀਦੀਆਂ ਨੇ, ਇਸ ਤੋਂ ਵੀ ਰੇਟ ਘੱਟ ਚਾਹੀਦਾ, ਪਲੀਜ਼ ਮੈਨੂੰ ਫੋਨ ਤੇ ਮੈਸੇਜ ਨਾ ਕਰਨ, ਆਪਦਾ ਟਾਈਮ ਵੀ ਨਾ ਖਰਾਬ ਕਰਨ, ਮੇਰਾ ਵੀ ਨਾ ਟਾਈਮ ਖਰਾਬ ਕਰਨ। Thank you ਜੀ। ਹਾਂਜੀ।
ਸਰ, ਇਹਦੇ ਸਪੇਅਰ ਪਾਰਟ ਬਾਰੇ ਜਾਣਕਾਰੀ ਦਿਓਗੇ?
ਦੇਖੋ ਜੀ, ਸਪੇਅਰ ਪਾਰਟ ਮੇਰੇ ਕੋਲ ਦੋ ਤਿੰਨ ਚੀਜ਼ਾਂ ਪਈਆਂ ਹਨ, ਲੋਕ ਪਿਆ ਹੈ, ਮੋਟਰ ਪਈ ਹੈ, ਦੋ ਤਿੰਨ ਚਾਰ ਚੀਜ਼ਾਂ ਪਈਆਂ ਹਨ। ਹਰੇਕ ਚੀਜ਼ ਮਿਲ ਜਾਂਦੀ ਹੈ। ਜਿੱਥੋਂ ਮੈਂ ਲਿਆਣਾ ਉੱਥੇ ਅਸੈਂਬਲ ਹੁੰਦੀਆਂ ਹਨ, ਇੱਕ ਇੱਕ ਚੀਜ਼ ਮਿਲ ਜਾਂਦੀ ਹੈ। ਇੱਕ ਦਿਨ ਵੀ ਤੁਹਾਡੀ ਸਕੂਟੀ ਨਹੀਂ ਖੜੇਗੀ। ਅਗਰ ਸਾਡੇ ਕੋਲ ਅਗਰ ਸਾਡੇ ਕੋਲ ਕੋਈ ਪਾਰਟਸ ਨਹੀਂ ਪਿਆ, ਉਹ ਅਸੀਂ ਨਵੀਂ ਸਕੂਟੀ ਕਰਕੇ ਤੁਹਾਨੂੰ ਦੇਵਾਂਗੇ, ਨਾਲ ਦੇ ਨਾਲ ਓਕੇ ਕਰਕੇ ਦੇਵਾਂਗੇ।
ਜੀ,
ਆਹ ਖਾ ਰਿਹਾ ਜੀ, ਸਕੂਟੀ ਦੇ ਨਾਲ ਮਿਲੇਗਾ ਮੇਨ ਤਾਂ ਮੈਟ, ਸ਼ੀਸ਼ੇ ਬੈਗ ਵਾਲੇ ਔਰ ਦੋ ਚੀਜ਼। ਤੀਜੇ ਵੇਖੋ, ਆ ਆ ਗਿਆ ਰਿਮੋਟ, ਆ ਰਿਮੋਟ ਹਨ, ਡਬਲ ਰਿਮੋਟ ਹੈ, ਡਬਲ ਚਾਬੀ ਹੈ ਔਰ ਇਹ ਤਿੰਨ ਚੀਜ਼ਾਂ ਹਨ। ਜਿਹੜੀ ਕੰਪਨੀ ਹੈ ਆ ਪਈ ਹੈ, ਆ ਕੰਪਨੀ ਦੀ ਸਕੂਟੀਆਂ ਹਨ। ਜੇ ਮੈਂ ਰੇਟ ਦਾ ਬਾਰੇ ਦੱਸ ਚੁੱਕਿਆ ਸਾਰਾ ਕੁਝ। ਠੀਕ ਹੈ ਜੀ, Pathankot. ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਇਲੈਕਟ੍ਰੋਨਿਕ ਸਕੂਟੀ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਤੇ ਵੀ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।